ਅੰਜੂ।
ਦੱਸੋ।
ਉਹ ਤੈਨੂੰ ਮੈਂ ਬੁਲਾ ਰਿਹਾ, ਇੱਧਰ ਆ। ਉਹ ਤੇਰੇ ਤੇ ਕੰਮ ਨਹੀਂ ਮੁੱਕਦੇ।
ਮੇਰੀ ਗੱਲ ਸੁਣਿਓ, ਕੰਮ ਕਿੰਨੇ ਕਰਨਾ ਹੈ? ਹੈਂ? ਨਾ ਕੰਮ ਮੈਂ ਨਹੀਂ ਕਰਾਂਗੀ ਤੇ ਕੌਣ ਕਰੇਗਾ? ਕੋਈ ਕੰਮ ਲਈ ਲਵਾ ਕੇ ਮੈਨੂੰ ਦਿੱਤੀ ਜੇ? ਆ ਕਿੰਨੇ ਦਿਨ ਹੋ ਗਏ ਗਾਹ ਪਏ ਨੂੰ, ਗਾਹ ਤਾਂ ਸਾਂਭ ਲਵਾਂ ਸਾਰਾ। ਕਿੰਨੇ ਦਿਨਾਂ ਬਾਅਦ ਘਰ ਮੁੜੇ ਆ।
ਚੱਲ ਬੱਸ ਕਰ ਜਾ, ਕਿਤੇ ਗੱਲ ਵੀ ਸੁਣ ਲਿਆ ਕਰ।
ਸੁਣ ਲੈਣੀ ਆ, ਮੈਨੂੰ ਕੰਮ ਮੁਕਾ ਲੈਣ ਦੋ, ਫੇਰ ਆਨੀ ਆ।
ਤੇਰੇ ਕੰਮ ਨਹੀਂ ਮੁੱਕਣੇ ਬਸ, ਫਿਕਰ ਤਾਂ ਸਾਨੂੰ ਪਈ ਆ, ਤੇਰਾ ਕੀ ਆ?
ਕੀ ਹੋਇਆ ਕਰਨ, ਕੀ ਰੌਲਾ ਪਾਇਆ?
ਉਹ ਕੁਝ ਨਹੀਂ ਮਾਸੀ।
ਤੇ ਮੈਂ ਤੈਨੂੰ ਕਹਿਣ ਆਈ ਆ, ਮੈਂ ਪੁੱਤ ਹੁਣ ਜਾਵਾਂ ਪਿੰਡ।
ਨਾ ਮਾਸੀ, ਤੂੰ ਕਿੱਥੇ ਜਾਣਾ ਹੈ? ਉਹ ਇਹ ਤਾਂ ਮਸਲਾ ਤਾਂ ਮੁੱਕ ਲੈਂਦੇ।
ਪੁੱਤ, ਮਸਲਾ ਤੇ ਮੁੱਕ ਹੀ ਜਾਊਗਾ, ਕਿੰਨੇ ਦਿਨ ਹੋ ਗਏ ਵੇਖ। ਤੇ ਤੂੰ ਨਾ ਸਾਰੇ ਕੰਮ ਵਕੀਲ ਨਾਲ ਗੱਲਬਾਤ ਕਰਕੇ ਤੇ ਫੇਰ ਕਰੀਂ। ਵੇਖ ਕਿੱਡੇ ਕਿੰਨੇ ਘਰ ਖਰਾਬ ਕੀਤੇ ਉਸ ਮੁੰਡੇ ਨੇ। ਉਹਨੇ ਛੇ ਛੇ ਜਿੰਦਾਂ ਖਰਾਬ ਕੀਤੀਆਂ ਵਾ।
ਮਾਸੀ, ਛੇ ਛੇ ਕਿਵੇਂ?
ਪੁੱਤ, ਤਿੰਨ ਕੁੜੀਆਂ, ਤਿੰਨ ਅੱਗੋਂ ਬੱਚੇ। ਤੇ ਉਹਨਾਂ ਨੂੰ ਤੇ ਮਾਂ ਪੁੱਤਾਂ ਨੂੰ ਇਹੋ ਜਿਹੀ ਸਜ਼ਾ ਦੇ ਵੀ ਬਾਹਰ ਨਾ ਨਿਕਲ ਪਾਉਣ, ਜਿੰਨੇ ਮਰਜ਼ੀ ਪੈਸੇ ਲੱਗ ਜਾਣ। ਜੇ ਤੈਨੂੰ ਕਿਸੇ ਪੈਸੇ ਧੇਲੇ ਦੀ ਲੋੜ ਆ ਤੇ ਦੱਸ ਪੁੱਤ, ਮੈਂ ਬੈਠੀ ਆ।
ਨਾ ਮਾਸੀ, ਸਜ਼ਾ ਤੇ ਮਿਲਣੀ ਆ, ਉਹਨਾਂ ਨੂੰ ਬਾਹਰ ਤੇ ਆਉਣ ਨਹੀਂ ਦੇਣਾ ਮੈਂ। ਨਾ ਵਕੀਲ ਆਪਣਾ ਸੱਜਣ ਹੀ ਆ, ਉਹਨੂੰ ਜੇ ਆਪਣੀ ਦੱਸੀ ਆ ਨਾ ਤਾਂ ਬਥੇਰਾ ਮਨ ਭਰਿਆ ਉਹਨੇ। ਕਹਿੰਦਾ ਕੇਸ ਅਸੀਂ ਆਪਣਾ ਬਣ ਕੇ ਲੜਾਂਗੇ।
ਕਈ ਬੰਦੇ ਬੜੇ ਚੰਗੇ ਹੁੰਦੇ ਆ, ਉਹ ਬਗਾਨੀਆਂ ਧੀਆਂ ਨੂੰ ਆਪਣੀਆਂ ਹੀ ਧੀਆਂ ਸਮਝਦੇ ਆ। ਰੱਬ ਮਿਹਰ ਪਾ ਦੇਵੇ ਤੇ ਵਧੀਆ ਮਸਲਾ ਹੱਲ ਹੋ ਜੇ।
ਨਾ ਮਾਸੀ, ਉਹ ਇਹ ਵਕੀਲ ਕਹਿਣ ਡਿਆ ਵਾ ਕਿ ਇਹਦੇ ਕੇਸ ਦੀ ਪੈਰਵਾਈ ਮੈਂ ਆਪ ਚੰਗੀ ਕਰਾਵਾਂਗਾ। ਕੀ ਪਤਾ ਇਹਨੇ ਕੀ ਕੁਛ ਕੀਤਾ, ਉਹ ਤਿੰਨ ਵਿਆਹ ਕਰਾਏ ਕਿ ਕਿੰਨੇ ਕਿੰਨੇ ਕਰਾਏ ਆ।
ਹਾਂ, ਕੀ ਪਤਾ ਇਹਨੂੰ।
ਬਾਹਰ ਨਹੀਂ ਨਿਕਲਣ ਦਿੰਦਾ ਮਾਸੀ ਇਹਨਾਂ ਨੂੰ ਮੈਂ, ਦੋਵੇਂ ਮਾਂ ਪੁੱਤਾਂ ਨੂੰ। ਨਾ ਸੱਚ ਮਾਸੀ, ਕੁੜੀ ਦੇ ਘਰ ਦੇ ਵੀ ਇੱਥੇ ਔਲ ਕੇ ਗੱਲਬਾਤ ਕਰਨਾ।
ਕਿਹੜੀ ਕੁੜੀ?
ਉਹ ਮਾਸੀ, ਜਿਸੇ ਨਵ ਦੀ ਗੱਲ ਕਰਨ ਡਿਆ ਵਾਂ, ਜਿਹੜਾ ਅਰਜਨ ਪੈਸੇ ਦਿੰਦਾ ਰਿਹਾ ਬਾਹਰ, ਉਹ ਸਾਰਾ ਤਾਂ ਉਹਨੇ ਪੈਸਾ ਜੋ ਵੀ ਗਹਿਣਾ ਗੱਟਾ ਸੀ ਸਭ ਤੋਂ ਬਾਹਰ ਫੜਾਇਆ ਉਹਨੇ।
ਤੇ ਉਹਨਾਂ ਨੇ ਪੁੱਤ ਇੱਥੇ ਸਾਡੇ ਘਰ ਕੀ ਕਰਨ ਆਉਣਾ?
ਉਹ ਮਾਸੀ, ਗੱਲਬਾਤ ਕਰਨ ਆਉਣਾ ਨਾ, ਆਪਾਂ ਆਪਣਾ ਪੈਸਾ ਕਢਾਉਣਾ ਨਹੀਂਗਾ? ਸਾਰਾ ਤਾਂ ਉਹਨਾਂ ਨੇ ਦੱਬਿਆ। ਨਾਲ ਮਾਸੀ, ਭਲਾ ਹੋਵੇ ਉਸ ਕੁੜੀ ਦਾ, ਜਿਹੜੀ ਆਪਣੇ ਮੂੰਹੋਂ ਕਹਿੰਦੀ ਆ ਕਿ ਮੈਂ ਤਾਂ ਕਿਸੇ ਦੀ ਕੋਈ ਦੀਵਾਨੀ ਨਹੀਂ ਰੱਖਣੀ।
ਅੱਛਾ, ਅੱਜ ਕੱਲ ਤੇ ਪੁੱਤ ਕੋਈ ਕਿਸੇ ਨੂੰ ਦੀਵਾਨੀ ਦੇ ਕੇ ਰਾਜੀ ਨਹੀਂਗਾ, ਫਿਰ ਵੀ ਚਲੋ ਉਹਨੇ ਹਾਮੀ ਭਰੀ ਹੈ ਵੀ ਮੈਂ ਸਾਰਿਆਂ ਦੇ ਪੈਸੇ ਮੋੜਾਂਗੀ।
ਤਾਂ ਹੀ ਤੇ ਆਉਂਦੇ ਆ ਗੱਲਬਾਤ ਕਰਨ, ਵੇਖਦੇ ਕੀ ਕਹਿੰਦੇ ਆ।
ਅੱਛਾ, ਵੇਖ ਲੈ ਕਰਨ, ਕਿੱਡਾ ਚਤਰਾ ਈ, ਇੱਥੋਂ ਵੀ ਕਿੰਨਾ ਪੈਸਾ ਲੈ ਗਿਆ, ਸਾਰੀ ਜਾਇਦਾਦ ਵੇਚ ਕੇ ਲੈ ਗਿਆ। ਉਹੋ ਜਿਹੀ ਚਲਾਕ ਮਾਂ, ਉਹ ਵੀ ਏਡੀ ਚਾਤਰ ਕਰਨ, ਲੈ ਮੇਰਾ ਤੇ ਮੁੰਡਾ ਤੇ ਫਸਿਆ ਪਿਆ ਵਾ। ਤੇ ਉਹਨਾਂ ਕੋਲੋਂ ਵੀ ਕੀ ਪਤਾ ਕਿੰਨਾ ਕੁ ਪੈਸਾ ਲਿਆ।
ਉਹ ਮਾਸੀ ਫਸਿਆ ਨਹੀਂ ਪਿਆ, ਉਹੀ ਠੱਗੀਆਂ ਠੋਰੀਆਂ ਮਾਰ ਕੇ ਉਹਨੇ ਸਭ ਕੁਝ ਬਣਾਇਆ ਉੱਥੇ, ਸਭ ਕੁਝ ਤਾਂ ਵੇਚ ਗਿਆ।
ਇੱਥੋਂ ਖੜ ਖੜ ਕੇ ਤੇ ਉੱਥੇ ਇਕੱਠਾ ਕਰੀ ਗਿਆ।
ਸਾਨੂੰ ਤਾਂ ਇਹ ਵੀ ਨਹੀਂ ਪਤਾ ਉਹਦੀ ਪ੍ਰਾਪਰਟੀ ਇੱਥੇ ਹੈਗੀ ਕਿ ਨਹੀਂ। ਉਹ ਜਿਹੜਾ ਕੈਫੇ ਵਿਖਾਉਂਦਾ ਸੀ, ਗੱਡੀਆਂ ਕਾਰਾਂ ਵਿਖਾਉਂਦਾ ਸੀ, ਉਹ ਕੀ ਪਤਾ ਪਹਿਲਾਂ ਨਹੀਂ ਵਿਕੀਆਂ ਜਾਂ ਕਿਸੇ ਹੋਰ ਦੀਆਂ ਨਹੀਂ ਸੀ।
ਕੁਛ ਨਹੀਂ ਹੈਗਾ ਉਹਨਾਂ ਕੋਲ, ਕੁਛ ਨਹੀਂ ਹੈਗਾ। ਪੁੱਤ ਮੈਂ ਤੈਨੂੰ ਇੱਕ ਗੱਲ ਕਵਾਂ, ਵੇਖ ਜੇ ਉਹ ਸੁਣੇਗੀ ਨਾ ਤੇ ਮੇਰੇ ਸਿਰ ਦੇ ਵਾਲਾਂ ਨੂੰ ਪਏਗੀ। ਤੁਸੀਂ ਤੇ ਇੰਨੇ ਕੁ ਦੋਵੇਂ ਜੀ ਅੰਨੇ ਹੋ ਗਏ ਨਾ ਕੁੜੀ ਦੇ ਪਿਆਰ 'ਚ, ਤੂੰ ਤੇ ਕੁਝ ਸੋਚਿਆ ਹੀ ਨਹੀਂ, ਵੇਖਿਆ ਨਹੀਂ, ਜਾਚਿਆ ਨਹੀਂ ਤੇ ਦਵਾ ਦਵ ਫੜ ਕੇ ਤੇ ਕੁੜੀ ਤੋਰਤੀ। ਜੇ ਕੋਈ ਮਹਿੰਗਾ ਖਿਡੌਣਾ ਵੀ ਲਵੇ ਨਾ ਤੇ ਉਹ ਵੀ ਅਗਲਾ 10 ਵਾਰੀ ਵੇਖਦਾ ਤੇ ਫੇਰ ਲੈਂਦਾ।
ਉਹ ਮਾਸੀ
ਤੇ ਤੁਸੀਂ ਤੇ ਧੀ ਦੇ ਬੇੜਾ ਗਰਕ ਕਰਕੇ ਰੱਖਤਾ।
ਉਹ ਮਾਸੀ ਕੁੜੀ ਦੇ ਪਿਆਰ ਚ ਨਹੀਂ ਹੋ ਗਏ, ਉਹ ਸਿਆਪਾ ਤਾਂ ਸਾਰਾ ਅੰਜੂ ਦਾ ਆਇਆ ਵਾ, ਇਹਦੇ ਮਗਰ ਲੱਗ ਕੇ ਮੈਂ ਸਭ ਕੁਝ ਕੀਤਾ ਵਾ।
ਆਹੋ ਆਹੋ, ਮੇਰੇ ਸਿਆਪੇ ਤਾਂ ਤੁਸੀਂ ਕਰਨੇ ਕਰਨੇ ਆ। ਜਿੱਥੇ ਆ ਕੇ ਮਾਸੀ ਬਹਿ ਜਾ ਨਾ, ਉੱਥੇ ਸਭ ਤੋਂ ਪਹਿਲਾਂ ਸਿਆਪਾ ਹੀ ਮੇਰਾ ਹੁੰਦਾ ਵਾ।
ਹਾਂ ਲੱਲਾ ਸੁਣ ਲਾ।
ਨਾ ਰੋ ਰੋ ਕੇ ਤੇ ਤੂੰ ਵਿਖਾਉਂਦੀ ਆ ਉਦੋਂ।
ਨਾ ਤੇ ਲਾਡ ਵੀ ਤਾਂ ਤੁਸੀਂ ਕੁੜੀ ਨਾਲ ਕੀਤਾ, ਮੈਂ ਇਕੱਲੀ ਨੇ ਕੀਤਾ। ਜੇ ਕੁੜੀ ਦਾ ਰਿਸ਼ਤਾ ਆਇਆ ਸਾਹਮਣੇ ਚੱਲ ਕੇ, ਕੁੜੀ ਨੇ ਪਸੰਦ ਕਰ ਲਿਆ, ਹਾਮੀ ਕਿੰਨੇ ਭਰੀ? ਮੇਰੇ ਨਾਲ ਤੁਸੀਂ ਕੀਤੀ। ਵੇਖਾ ਚਾਕੀ ਕੌਣ ਕਰਨ ਗਿਆ? ਤੁਸੀਂ ਗਏ। ਤੇ ਗੱਲਾਂ ਕਰਨ ਨੂੰ ਆਪ, ਸੁਣਨ ਨੂੰ ਮੈਂ, ਤੇ ਪੂਰਾ ਤੇਲ ਪਾਉਣ ਨੂੰ ਆ ਮਾਸੀ, ਹੈਨਾ?
ਹਾਂ ਸੁਣ ਲਿਆ ਈ? ਵੇਖਿਆ
ਨਾ ਅੱਖਾਂ ਤੇ ਪਰਦਾ ਤੇ ਤੂੰ ਪਾਇਆ ਸੀ ਕਿ ਮੁੰਡਾ ਐ ਵਾ ਜੋ ਵਾ ਅਮਰੀਕਾ ਚੱਲਿਆ ਸੀ, ਸਾਰੀਆਂ ਪ੍ਰਾਪਰਟੀਆਂ ਗਿਣਾਤੀਆਂ ਉਹਦੀਆਂ। ਤਾਂ ਮੈਂ ਤਾਂ ਸਿਰਫ ਉਹਦੇ ਘਰੇ ਗਿਆ, ਗੱਡੀਆਂ ਵੇਖੀਆਂ ਦੋ ਕੁ।
ਚਲੋ ਮੰਨ ਲਿਆ ਜੀ, ਮੰਨ ਲਿਆ, ਹੋ ਗਈ ਗਲਤੀ। ਪਰ ਉਹਨੂੰ ਚਾਂਬਲ ਜੀ ਨੂੰ ਮੈਂ ਹੁਣ ਝਮੇਲੇ 'ਚ ਲੈ ਕੇ ਵੀ ਤਾਂ ਮੈਂ ਹੀ ਆਈ ਆ, ਮੇਰੇ ਕਹਿਣ ਤੇ ਸਾਰੇ ਲਿਆਏ ਹੋ। ਮਾਰ ਕੁੱਟ ਮੇਰੇ ਨਾਲ ਕਰ ਲਈ ਐਸ ਉਮਰ 'ਚ, ਗੱਲਾਂ ਮੈਨੂੰ ਕਰ ਲੀਆਂ, ਸਾਰਾ ਕੁਝ ਮੈਨੂੰ ਕਰਨ ਜੋਗੇ ਰਹਿ ਗਏ। ਉਹ ਮੇਰਾ ਕਿਤੇ ਸ਼ੁਕਰੀਆ ਵੀ ਕਰ ਲੋ ਕਿ ਅੰਜੂ ਇਹ ਬਲਾ ਗਲੋਂ ਤੂੰ ਹੀ ਲਵਾਈ ਏ ਸਾਡੇ ਨਾਲ।
ਉਹ ਤੇਰਾ ਧੰਨਵਾਦ ਨਹੀਂ ਕਰਨਾ, ਸ਼ੌਕ ਆ ਤੈਨੂੰ ਇਹ ਮਾਰਕਟਾਈ ਕੀਤੀ ਆ, ਉਹ ਤੈਨੂੰ ਅਜੇ ਮੈਂ ਫਾੜ ਹੀ ਦੇਤਾ।
ਮਾਰ ਦੋ ਮੈਨੂੰ, ਮਾਰ ਦੋ, ਮੇਰੀ ਕੁੜੀ ਤਾਂ ਰੁੱਲੀ ਰੁੱਲੀ, ਹੁਣ ਤੁਸੀਂ ਮੈਨੂੰ ਵੀ ਮਾਰ ਦੋ।
ਵੇ ਭਰਾਵਾ, ਆਪਸ ਚ ਨਾ ਲੜੋ, ਭਲਮਾਨਸੀ ਨਾਲ ਕੰਮ ਕਰੋ ਜਿਹੜਾ ਕਰਨਾ।
ਮਾਸੀ
ਉਹ ਮਾਸੀ ਲੜਦਾ ਕੌਣ ਆ?
ਇਹ ਤੇ ਮੇਰੇ ਪੇਸ਼ ਆਵੇ, ਤੇਰੇ ਕਰਕੇ ਮੇਰੇ ਦੁਆਲੇ ਹੋ ਗਈ। ਮਾਸੀ ਨੇ ਕੀਤਾ, ਮਾਸੀ ਨੇ ਕਰਾਇਆ। ਦੱਸ, ਜਦੋਂ ਤੂੰ ਰਿਸ਼ਤਾ ਕੀਤਾ ਉਦੋਂ ਮਾਸੀ ਨੂੰ ਵਿੱਚ ਲਿਆ ਸੀ ਕਿ ਪੁੱਛਿਆ ਮਾਸੀ ਨੂੰ? ਇਹਨੇ ਤੇ ਕਿਤੇ ਸੂਹ ਨਹੀਂ ਕੱਢੀ।
ਉਹ ਮਾਸੀ ਪੁੱਛਦੀ ਕਿਹਨੂੰ ਆ, ਮੈਨੂੰ ਤਾਂ ਐਂਡ ਦੇ ਮੌਕੇ ਤੇ ਦੱਸਿਆ ਨੇ ਕਿ ਆਹ ਕੁੜੀ ਦਾ ਰਿਸ਼ਤਾ ਕਰਨਾ ਜੇ।
ਆ ਮੇਰੀ ਗੱਲ ਸੁਣਿਓ ਕਿ ਮੈਂ ਹੀ ਇਕੱਲੀ ਨੇ ਕਰਮ ਮਾੜਾ ਕਰ ਲਿਆ ਹੈ, ਧੀ ਦੇ ਪਿਆਰ ਵਿੱਚ ਤਿੰਨ ਤਿੰਨ ਕੁੜੀਆਂ ਬਰਬਾਦ ਹੋਈਆਂ। ਉਹ ਜਿੰਨਾਂ ਦੀਆਂ ਹੋਈਆਂ ਕਿ ਉਹ ਵੀ ਬੇਵਕੂਫ ਸੀ? ਫਿਰ ਉਹ ਵੀ ਮੇਰੇ ਵਰਗੇ ਹੀ ਹੋਣੇ ਨਾ। ਬਸ ਇੱਕ ਸਿਆਣੇ ਰਹਿ ਗਏ ਤੇ ਪੂਰੀ ਦੁਨੀਆ 'ਚ ਤੁਸੀਂ ਦੋ ਜਾਣੇ ਰਹਿ ਗਏ। ਮੇਰਾ ਮੂੰਹ ਨਾ ਹੁਣ ਕਿਤੇ ਖੁੱਲ ਜਾਵੇ, ਨਹੀਂ ਤੇ ਪਿਛਲੇ ਸਾਰੇ ਚਿੱਠੇ ਖੋਲਾਂਗੀ, ਫਿਰ ਚੰਗੇ ਰਹੋਗੇ।
ਤੇ ਅੱਗੇ ਕਿਹੜਾ ਤੇਰਾ ਮੂੰਹ ਬੰਦ ਹੁੰਦਾ?
ਨਾ ਕਿਹੜਾ ਚਿੱਠਾ ਖੋਲੇਂਗੇ ਜੀ? ਕੀ ਬੋਲਣਾ ਹੁਣ ਤੂੰ?
ਆ ਰਹਿਣ ਦੋ, ਅਗਲੇ ਆਉਣ ਲੱਗੇ ਨਾ, ਤਰੀਕੇ ਨਾਲ ਗੱਲ ਕਰਿਓ। ਅਗਲੇ ਬਾਹਰੋਂ ਆਉਣ ਲੱਗੇ ਨੇ, ਉਹਨਾਂ ਦੀ ਬੋਲਚਾਲ ਹੋਰ ਹੋਣੀ ਹੈ।
ਹਾਂ, ਸਾਡੀ ਤੈਨੂੰ ਸ਼ਰਮ ਨਹੀਂ, ਉਹਨਾਂ ਦੀ ਭਾਵੇਂ ਕਰ ਲਵੇ।
ਆਹੋ, ਮੈਂ ਤੇ ਇੱਥੇ ਤੁਹਾਨੂੰ ਪਤਾ ਬੜਾ ਤੂੰ ਧੜੱਕਾ ਕਰਦੀ ਆ ਹੈ, ਮੈਂ ਕੰਮ ਲੱਗੀ ਆ, ਮੇਰੀਆਂ ਹੀ ਬੁਰਾਈਆਂ ਕਰਨ ਤੇ ਲੱਗੇ ਹੋਏ
ਲੈ, ਹੋਰ ਹਾਂ
ਉਹ ਚੱਲ
ਹੋ।
ਤੇ ਤੂੰ ਕਿਹੜੀ ਆ ਕੇ ਤਾਰੀਫ ਕਰਤੀ?
ਬੱਸ ਕਰ ਜਾ ਹੁਣ।
ਤੂੰ ਡਾਂਗਾ ਫੜ ਲਾ, ਉਹ ਰਹਿ ਗਈਆਂ ਮੂੰਹ।
ਉਹ ਚੱਲ ਛੱਡ ਮਾਸੀ, ਕੀ ਲੈਣਾ ਦੇਣਾ।
ਹੁਣ ਆਉਣ ਲੱਗੇ ਨਾ ਤੇ ਮੂੰਹ ਬੰਦ ਹੀ ਰੱਖੀ ਆਪਣਾ, ਜਾਈ ਚਪੜ ਚਪੜ ਨਾ ਕਰੀ।
ਬੰਦ ਹੀ ਹੈ ਮੇਰਾ ਮੂੰਹ, ਬੰਦ ਹੀ ਹੈ। ਮੇਰੀ ਗੱਲ ਸੁਣੋ, ਸਵੇਰੇ ਵਕੀਲ ਨੂੰ ਤੁਸੀਂ ਜਿੰਨੀ ਗੱਲ ਕੀਤੀ ਨਾ ਮੈਂ ਸੁਣ ਲਈ ਹੈ। ਉਹਨੂੰ ਕਹਿ ਦੋ ਉਹਦੇ ਸਾਰਾ ਨਾ ਬੈਕਗ੍ਰਾਉਂਡ ਵੀ ਚੈੱਕ ਕਰਵਾਵੇ, ਸਾਰਾ ਕੁਝ ਪਤਾ ਕਰਨਾ ਚਾਹੀਦਾ ਮਗਰੇ ਕੀ ਕੁਝ ਕਰਦਾ ਰਿਹਾ, ਖਰੇ ਕੋਈ ਕੋਈ ਦੋ ਨੰਬਰ ਤੇ ਕੰਮ ਕਰਦਾ ਹੋਵੇ, ਕੀ ਪਤਾ ਕੀ ਕੁਝ ਕਰਦਾ ਰਿਹਾ ਹੋਏਗਾ।
ਓਏ ਅਸੀਂ ਉਹਨਾਂ ਕੋਲ ਕੀ ਲੈਣਾ ਦੇਣਾ, ਅਸੀਂ ਤਾਂ ਸਿਰਫ ਆਪਣਾ ਪੈਸਾ ਕਢਾਉਣਾ ਹੈ।
ਤੇ ਪੈਸਾ ਤਾਂ ਸਾਨੂੰ ਆਹ ਲੋਕ ਦੇਣਗੇ ਨਾ। ਇਹਨਾਂ ਦੀ ਕੁੜੀ ਨੇ ਹੀ ਕਿਹਾ ਸੇਵਕ ਨੂੰ, ਸੇਵਕ ਨੇ ਤਾਂ ਇਹੀ ਕਿਹਾ ਨਾ ਫੋਨ ਤੇ ਕਿ ਜਿੰਨਾ ਪੈਸਾ ਇੱਥੋਂ ਗਿਆ ਵਾ ਇਹ ਬਾਹਰ ਰੱਖਦਾ ਰਿਹਾ ਵਾ।
ਫੇਰ ਆਪਾਂ ਅਰਜਨ ਨੂੰ ਕੀ ਕਹਿਣਾ? ਪੈਸਾ ਆ ਜਾਊਗਾ ਨਾ, ਆਪਾਂ ਅਰਜਨ ਕੋਲ ਕੀ ਲੈਣਾ ਦੇਣਾ?
ਤੇ ਤਲਾਕ ਦੇ ਪੇਪਰ ਤੇ ਤਿਆਰ ਕਰਾਓ,
ਹੋ ਜਾਊਗਾ ਉਹ ਵੀ।
ਉਹ ਸਾਰਾ ਕੁਝ ਕਰਾ ਦਿਓ, ਜਿੰਨੀ ਛੇਤੀ ਹੋ ਸਕੇ ਇਹ ਕੰਮ ਖਤਮ ਕਰੋ ਬਸ, ਕੁੜੀ ਨੂੰ ਫਾਹੇ ਚੋਂ ਕੱਢੋ ਬਾਹਰ।
ਕਰਨ, ਮਾਂ ਪੁੱਤ ਨੂੰ ਨਾ ਇਹੋ ਜਿਹੀ ਸਜ਼ਾ ਦੇ, ਸਾਰੀ ਉਮਰ ਨਾ ਅੰਦਰ ਹੀ ਸੜ ਜਾਣ।
ਮਿਲ ਜੇਗੀ ਸਜ਼ਾ, ਨਾ ਨਾ ਕਿਸੇ ਨੇ ਦਿੱਤੀ ਤੇ ਮੈਂ ਚੁਰਾਹੇ 'ਚ ਜਾ ਕੇ ਦਵਾਂਗੀ, ਮੈਂ ਤਾਂ ਦਊਂਗੀ ਦਊਂਗੀ।
ਚੱਲ ਬਹੁਤੀਆਂ ਗੱਲਾਂ ਨਾ ਮਾਰ, ਜਾ ਕੇ ਉੱਥੇ ਸਾਫ਼ ਸਫਾਈ ਕਰ, ਆਉਣ ਵਾਲੇ ਦੋਨੇ ਆਣੇ ਬਈ।
ਹਾਂ, ਤੂੰ ਤਾਂ ਦੇਂਗੀ। ਹਾਂ,
ਆਹੋ ਮੈਂ ਕਰ ਦਿੰਦੀ ਆ।
ਕਹਿੰਦੇ ਨਾ ਜਿੱਦਾਂ ਦਾ ਬੀਜੀਏ ਉਦਾਂ ਦਾ ਵੱਢਣਾ ਪੈਂਦਾ। ਜਾ ਹੁਣ ਨਾ ਜਾ ਕੇ ਕੋਈ ਕੰਮ ਧੰਦਾ ਕਰ ਲਾ।
ਮੈਂ ਫੇਰ ਕਹਿਣ ਲੱਗੀ ਜੇ ਮੇਰੀ ਕੱਲੀ ਦਾ ਕਸੂਰ ਨਾ ਕੱਢੋ, ਮੇਰੀ ਜਗ੍ਹਾ ਨਾ ਦੋ ਦੋ ਜਾਣੇ ਹੋਰ ਫਸੇ ਹੋਏ ਨੇ, ਬਰਾਬਰ ਤੇ ਬਿਠਾ ਕੇ ਕਹਿਣਾ ਕਿ ਉਹ ਵੀ ਮਾੜੇ ਉਹ ਵੀ ਮਾੜੇ, ਹੈਨਾ, ਜਿਨ੍ਹਾਂ ਦੀਆਂ ਧੀਆਂ ਰੁੱਲ ਗਈਆਂ ਨੇ।
ਉਹ ਚੱਲ ਬੱਸ ਕਰ ਜਾ, ਛੱਡ ਦੇ ਹੁਣ, ਬੱਸ ਕਰ ਜਾ ਮਾਸੀ।
ਹਾਂ।
ਭੈਣ ਜੀ, ਕੀ ਸੋਚਿਆ ਸੀ, ਕੀ ਹੋ ਗਿਆ ਹੈ? ਅੰਜਲੀ, ਏਦਾਂ ਸੋਚਿਆ ਨਹੀਂ ਸੀ ਕਿ ਸਾਡੀ ਕੁੜੀ ਨਾਲ ਵੀ ਇਸ ਤਰ੍ਹਾਂ ਹੋ ਸਕਦਾ।
ਸਾਡੀ ਕੁੜੀ ਨਾਲ ਕੀ, ਇਹਨਾਂ ਦੀ ਕੁੜੀ ਨਾਲ, ਇੱਕ ਹੋਰ ਕੁੜੀ ਨਾਲ। ਮੈਂ ਤੇ ਹੈਰਾਨ ਆ, ਤਿੰਨ ਤਿੰਨ ਕੁੜੀਆਂ ਜ਼ਿੰਦਗੀਆਂ ਖਰਾਬ ਕਰਤੀਆਂ, ਤਿੰਨ ਤਿੰਨ ਜਾਨਾਂ।
ਬਿਲਕੁਲ ਜੀ, ਤਿੰਨ ਤਿੰਨ ਜਾਨਾਂ ਦੇ ਨਾਲ ਨੰਨੀਆਂ ਜਾਨਾਂ ਵੀ ਹੈਗੀਆਂ। ਬੇਟੀ ਦੀ ਬੇਟੀ ਤੁਹਾਡੇ ਵੀ ਅੱਗੋਂ, ਮੇਰੀ ਬੇਟੀ ਦੀ ਤੇ ਬਿਲਕੁਲ ਹੀ ਹਜੇ ਕੁਝ ਮਹੀਨਿਆਂ ਦੀ ਜੇ, ਤੇ ਇੱਕ ਕੁੜੀ ਹੋਰ ਹੈਗੀ ਹੈ ਜਿਹਦੇ ਨਾਲ ਸਭ ਤੋਂ ਪਹਿਲਾਂ ਵਿਆਹ ਹੋਇਆ, ਉਹਦੀ ਤਾਂ 10 ਸਾਲ ਦੀ ਕੁੜੀ ਹੈ ਜੇ।
10 ਸਾਲ ਦੀ ਕੁੜੀ?
ਹਾਂਜੀ।
ਇਹ ਕੀ ਕੀਤਾ ਉਹਨੇ?
ਕੀ ਕਹਿ ਸਕਦੇ ਆ, ਨਾ ਤੁਹਾਡਾ ਕਸੂਰ ਹੈ ਨਾ ਸਾਡਾ ਕਸੂਰ ਹੈ, ਇਹ ਤਾਂ ਕਿਸਮਤ ਦਾ ਕਸੂਰ ਹੈ। ਬੱਚਿਆਂ ਦਾ ਪਿਆਰ ਬਸ ਸਾਰਿਆਂ ਨੂੰ ਲੈ ਡੁੱਬਿਆ ਜੀ।
ਆਪਾਂ ਤਾਂ ਕੀ ਕੀ ਸੁਪਨੇ ਸਜਾਏ ਹੋਏ ਸੀਗੇ।
ਸੁਣਨ ਚ ਆਇਆ ਸਾਰਾ ਬਿਜ਼ਨਸ ਐਮਪਾਇਰ ਤੁਹਾਡਾ ਉੱਥੇ ਉਹੀ ਸਾਂਭਦਾ ਸੀ।
ਹਾਂ,
ਸਾਰਾ ਕੁਝ ਉਹੀ ਸਾਂਭਿਆ ਹੋਇਆ ਸੀ ਉਹਨੇ। ਉਹਨੇ ਤੇ ਸਾਰਾ ਕੁਝ ਬੇੜਾ ਗਰਕ ਕਰਤਾ ਹੈ।
ਹਾਂ, ਨਵ ਸਿਰਫ ਇੱਕ ਦਿਨ ਲਈ ਨਵ ਨਾਲ ਫੋਨ ਤੇ ਗੱਲ ਹੋਈ ਸੀ, ਸੇਵਕ ਨੇ ਕਰਵਾਈ ਸੀ, ਕਹਿੰਦੀ ਬਹੁਤ ਲੋਸ ਉਹਨੇ ਕੀਤਾ ਹੈ। ਕਿੱਥੇ ਪੈਸਾ ਪਾਉਂਦੇ ਵੇ ਮਾਂ ਪੁੱਤਰ?
ਕੀ ਪਤਾ ਭੈਣ ਜੀ ਕਿੱਥੇ ਪਾਉਂਦੇ ਪਏ ਨੇ। ਮੇਰੀ ਕੁੜੀ
ਇੱਥੋਂ ਵੀ ਸਾਰਾ ਕੁਝ ਵੇਚ ਵਾਚ ਦਿੱਤਾ ਉਹਨਾਂ ਨੇ।
ਮੇਰੀ ਕੁੜੀ ਤੇ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ, ਹੋਟਲ ਦੇ ਵਿੱਚ ਕਮਰਾ ਬੰਦ ਕਰਕੇ ਬੈਠੀ ਹੋਈ ਹੈ ਭੈਣ ਜੀ।
ਉਹ ਬਿਮਾਰ ਹੋਈ ਹੋਈ ਹੈ, ਬੁਖਾਰ ਚੜ ਗਿਆ ਉਹਨੂੰ, ਇੰਨੇ ਦੋ ਦਿਨ ਦਾ ਕੁਛ ਖਾਧਾ ਨਹੀਂ।
ਉਹ ਤੇ ਬਿਮਾਰ ਹੈ। ਮੈਂ ਤੇ ਬਹੁਤ
ਮੈਂ ਚਾਹ ਬਣਾਉਣੀ ਥੋੜੀ ਥੋੜੀ, ਪਹਿਲਾਂ ਚਾਹ
ਨਹੀਂ ਭੈਣ ਜੀ,
ਭੈਣ ਜੀ ਨਹੀਂ,
ਪੀ ਲਓ।
ਚਾਹ ਅੰਦਰ ਜਾਂਦੀ ਵੀ ਸਾਡੇ।
ਚਾਹ ਨਹੀਂ, ਤੁਸੀਂ ਬੈਠੋ। ਸਾਨੂੰ ਤੇ ਇਹੀ ਦੁੱਖ ਮਾਰੀ ਜਾਂਦਾ ਵਾ ਕਿ ਸਾਡੀ ਕੁੜੀ ਨਾਲ ਕੀ ਬਣਿਆ।
ਹੁਣ ਇਹਦਾ ਕੀ ਹੱਲ ਕੀਤਾ ਜਾਵੇ? ਦੇਖੋ, ਅਸੀਂ ਤੇ ਇੱਥੇ ਕੇਸ ਲਾਤਾ ਹੈ ਜੇ, ਮਾਂ ਪੁੱਤਰਾਂ ਨੂੰ ਅੰਦਰ ਕਰਵਾਤਾ ਹੈ। ਸਾਡੇ ਵੱਲੋਂ ਵਕੀਲ ਤਾਂ ਬਹੁਤ ਵਧੀਆ ਕੀਤਾ ਹੈ, ਜਿੰਨੇ ਜੋਗੇ ਅਸੀਂ ਹੈਗੇ ਆ ਉਨੇ ਪੈਸੇ ਲਾ ਕੇ ਕਿਉਂ ਜੀ ਕਰਨ ਹੀ ਦੇ ਆ।
ਬਹੁਤ ਵਧੀਆ ਕੀਤਾ ਤੁਸੀਂ।
ਤੁਸੀਂ ਵੀ ਆਪਣੇ ਵੱਲੋਂ ਜੇ ਚਾਹੁੰਦੇ ਹੋ ਤੇ ਅੱਗੇ ਹੋ ਕੇ ਇੱਕ ਹੋਰ ਵਕੀਲ ਕਰ ਸਕਦੇ ਹੋ। ਉਹਦੇ ਨਾਲ ਪਤਾ ਕੀ ਹੋਏਗਾ, ਦੋ ਤੋਂ ਤਿੰਨ ਵਕੀਲ ਹੋ ਜਾਣਗੇ ਨਾ, ਜੱਜ ਦੇ ਅੱਗੇ ਇੱਕ ਚੀਜ਼ ਸਾਹਮਣੇ ਆ ਜਾਏਗੀ ਕਿ ਬੰਦਾ ਫਰੋਡੀ ਹੈ।
ਜੀ।
ਤਿੰਨ ਤਿੰਨ ਮੈਂਬਰ ਖਲੋਤੇ ਸੱਚੇ ਤੇ ਹੈਗੇ ਨੇ।
ਤੁਸੀਂ ਸਹੀ ਕਹਿੰਦੇ ਹੋ।
ਭੈਣ ਜੀ, ਤੁਸੀਂ ਟੈਨਸ਼ਨ ਨਹੀਂ ਲੈਣੀ, ਵਕੀਲ ਹੋਰ ਕਰ ਲਾਂਗੇ ਆਪਾਂ, ਚੰਗੇ ਤੋਂ ਚੰਗਾ ਵਕੀਲ ਕਰਾਂਗੇ, ਲੇਕਿਨ ਸਜ਼ਾ ਜ਼ਰੂਰ ਦਵਾਣੀ ਜੀ ਆਪਾਂ।
ਬਿਲਕੁਲ ਬਿਲਕੁਲ।
ਬਿਲਕੁਲ।
ਸਾਡੀ ਕੁੜੀ ਨੇ ਇੰਨਾ ਮਾੜਾ ਹਾਲ ਕੀਤਾ ਉਹਨੇ।
ਭਾਜੀ, ਤੁਹਾਡੀ ਕੀ, ਤਿੰਨ ਤਿੰਨ ਧੀਆਂ ਰੋੜ ਕੇ ਰੱਖਤੀਆਂ। ਅਜੇ ਤੇ ਇਹ ਵੀ ਨਹੀਂ ਪਤਾ ਉਹਨੇ ਕਿਹੜੇ ਕਿਹੜੇ ਕਰਮ ਮਾੜੇ ਕੀਤੇ ਹੋਣੇ ਆ।
ਸਾਨੂੰ ਕੀ ਪਤਾ ਤਿੰਨ ਜ਼ਿੰਦਗੀਆਂ ਖਰਾਬ ਕੀਤੀਆਂ ਕਿ 13 ਜ਼ਿੰਦਗੀਆਂ ਖਰਾਬ ਕੀਤੀਆਂ, ਸਾਨੂੰ ਤੇ ਕੁਝ ਨਹੀਂ ਪਤਾ ਹੁਣ ਤੇ ਹੈ।
ਕੁਝ ਨਹੀਂ ਪਤਾ। ਅਸੀਂ ਤੇ ਆਪ ਰੋਂਦੇ ਪਏ ਆ। ਕੁੜੀ ਮੇਰੀ ਵੀ ਆਪਣੀ ਕੁੜੀ ਨੂੰ ਲੈ ਕੇ ਹਸਪਤਾਲ ਗਈ ਹੈ, ਬੱਚਾ ਬਿਮਾਰ ਪਿਆ। ਮੈਂ ਕਹਿੰਨੀ ਇੱਥੇ ਆਇਆ ਨਾ, ਸਾਲ ਡੇਢ ਸਾਲ ਬਾਅਦ ਆਇਆ ਜੇ ਆਇਆ, ਕੁੜੀ ਦੇ ਉੱਤੇ ਹੱਥ ਚੁੱਕਤਾ, ਆਪਣੀ ਛੋਟੀ ਕੁੜੀ ਨਾਲ ਪਿਆਰ ਹੀ ਨਹੀਂ ਦਿੱਤਾ। ਕਿੱਥੋਂ ਦੇਗਾ? ਜਿਹਨੂੰ ਆਦਤ ਹੈਗੀ ਹੈ ਥਾਂ ਥਾਂ ਵਿਆਹ ਕਰੀ ਜਾਣੇ, ਬੱਚੇ ਪੈਦਾ ਕਰੀ, ਉਹਨੂੰ ਕਿਸੇ ਨਾਲ ਮੋਹ ਹੀ ਨਹੀਂਗਾ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ।
ਸਾਡੇ ਕੋਲ 21 ਲੱਖ ਰੁਪਇਆ ਕੈਸ਼ ਲਿੱਤਾ ਜੀ।
21 ਲੱਖ ਕੈਸ਼?
ਕਹਿੰਦਾ ਸੀ ਕੁੜੀ ਨਾਲ ਲੈ ਕੇ ਜਾਵਾਂਗਾ। ਫਿਰ ਪ੍ਰੈਗਨੈਂਟ ਹੋ ਗਈ, ਚਲੋ ਨਹੀਂ ਜਾ ਸਕੀ, ਕਹਿੰਦਾ ਬਾਅਦ ਚ ਲੈ ਜਾਵਾਂਗਾ। ਬਾਤ ਕੁਛ ਨਹੀਂ ਛੱਡਦੀ ਭੈਣ ਜੀ। ਮੇਰੀ ਕੁੜੀ ਦਾ ਤਾਂ ਕੇਸ ਵੀ ਮੈਂ ਕਰਾਇਆ, ਸਾਰੇ ਖਰਚੇ ਮੈਂ ਕੀਤੇ ਭੈਣ ਜੀ। ਕੀ ਤੁਹਾਨੂੰ ਦੱਸਾਂ ਤੇ ਕੀ ਨਾ ਦੱਸਾਂ।
ਭੈਣ ਜੀ, ਇੱਕ ਗੱਲ ਪੁੱਛਾਂ? ਅਸੀਂ ਤੇ ਚਲੋ ਬਾਹਰ ਦੇ ਸੀ, ਤੁਸੀਂ ਤੇ ਸ਼ਹਿਰ ਦੇ ਹੋ ਕੇ ਤੁਹਾਨੂੰ ਕਿੱਦਾਂ, ਤੁਸੀਂ ਏਦਾਂ ਤੁਹਾਡੇ ਨਾਲ ਕਿੱਦਾਂ ਹੋ ਗਿਆ?
ਉਹ ਭੈਣ ਜੀ, ਸਾਡੇ ਤੇ ਅੱਖਾਂ ਤੇ ਪਰਦਾ ਪੈ ਗਿਆ ਸੀ। ਅਸੀਂ ਤੇ ਧੀ ਆਪਣੀ ਦੇ ਮੋਹ ਦੇ ਵਿੱਚ ਲੱਗੇ ਆ।
ਬਸ ਇਹ ਮੋਹ ਹੀ ਲੈ ਡੁੱਬਦਾ ਹੈ।
ਇਹੀ ਕਸੂਰ ਸਾਡਾ ਵੀ ਸੀ ਭਾਜੀ, ਤੁਹਾਨੂੰ ਕੀ ਦੱਸੀਏ। ਇਹ ਪਿਆਰ ਵਿੱਚ ਨਾ ਅਸੀਂ ਤੁਹਾਨੂੰ ਪਤਾ ਅੱਜ ਕੱਲ੍ਹ ਦੀ ਕੁੜੀਆਂ ਤੇ ਮੰਨਦੀਆਂ ਨਹੀਂ, ਜਾਂ ਤੇ ਮਰ ਜਾਣਗੀਆਂ ਜਾਂ ਭੱਜਣਗੀਆਂ।
ਬਿਲਕੁਲ ਬਿਲਕੁਲ। ਸੁਣ ਲਓ ਮਾਸੀ ਜੀ, ਤੁਸੀਂ ਮੇਰਾ ਕਸੂਰ ਕੱਢਦੇ ਹੋ। ਅਗਲਿਆਂ ਨੇ ਦੱਸਿਆ ਨਾ, ਮਾਪੇ ਮਜਬੂਰ ਹੋ ਜਾਂਦੇ ਨੇ ਆਪਣੇ ਬੱਚਿਆਂ ਦੇ ਪਿਆਰ ਵਿੱਚ।
ਮਜਬੂਰ ਹੋ ਜਾਂਦੇ ਜੀ, ਬਿਲਕੁਲ ਮਜਬੂਰ ਹੁੰਦੇ ਜੀ ਆਪਾਂ।
ਬਿਲਕੁਲ ਬਿਲਕੁਲ।
ਕੁੜੀ ਅੱਗੇ ਝੁਕਣਾ ਹੀ ਪੈਂਦਾ ਅੱਜ ਕੱਲ੍ਹ।
ਆਪਾਂ ਦੱਸੋ ਕੋਈ ਮਤਲਬ ਜ਼ਬਰਦਸਤੀ ਤਾਂ ਕਰ ਨਹੀਂ ਸਕਦੇ ਸੀ।
ਬਿਲਕੁਲ ਬਿਲਕੁਲ। ਅੱਜ ਕੱਲ
ਕੁੜੀ ਤਾਂ ਬਾਹਰ ਮੈਂ ਭੇਜਣੀ ਸੀ। ਇਹ ਕਿਸੇ ਫੰਕਸ਼ਨ ਪਾਰਟੀ 'ਚ ਮਿਲਿਆ, ਚਲੋ ਬੱਚਿਆਂ 'ਚ ਆਪ 'ਚ ਦੋਸਤੀ ਹੋ ਗਈ, ਪਿਆਰ 'ਚ ਬਦਲ ਗਈ। ਇਹ ਵੀ ਗੱਲ ਵਧੀਆ, ਉਹਨੇ ਸਾਨੂੰ ਪਹਿਲਾਂ ਕਿਹਾ, ਮੰਮੀ ਮੈਂ ਮਰਜ਼ੀ ਨਾਲ ਵਿਆਹ ਕਰਾਉਣਾ। ਇਹ ਗਏ ਨੇ ਪਿੰਡ ਦੇ ਲਾਗੇ ਚਾਰ ਕੋਈ ਜਗ੍ਹਾ ਵਿਖਾਈ ਉਹਨੇ। ਹੁਣ ਅਸੀਂ ਅਗਲੇ ਨੂੰ ਐ ਥੋੜੀ ਕਹਿ ਸਕਦੇ ਭਰਾ ਕਾਗਜ਼ ਵਿਖਾ ਉੱਤੇ ਨਾ ਚੜਿਆ ਕਿ ਨਹੀਂ ਚੜਿਆ। ਇੱਜ਼ਤਦਾਰ ਖਾਨਦਾਨ ਦਾ ਵੇਖਣ ਨੂੰ ਤਾਂ ਲੱਗਦਾ ਹੈਗਾ ਤੇ ਸੋਹਣਾ ਸੁਨੱਖਾ ਹੀ ਹੈ।
ਹਾਏ ਹਾਏ ਭੈਣ ਜੀ, ਕਹਿੰਦਾ ਸੀ ਮੇਰੇ ਤੇ ਕੰਮ ਹੀ ਬੜੇ ਆ।
ਇਹੀ ਕੁਛ ਇੱਥੇ ਕਿਹਾ।
ਉਹ ਭੈਣ ਜੀ, ਸਾਨੂੰ ਵੀ ਬੜਾ ਕੁਝ ਕਨਾਇਆ, ਚੰਗੀਆਂ ਪ੍ਰਾਪਰਟੀਆਂ ਵਿਖਾਈਆਂ, ਕੈਫੇ ਵਿਖਾਏ, ਗੱਡੀਆਂ ਕਾਰਾਂ ਵਿਖਾਈਆਂ। ਅਸੀਂ ਤੇ ਚੁੱਪ ਕਰਕੇ ਬਹਿ ਗਏ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਆਪਾਂ ਨਾ ਕਿੱਦਾਂ ਕਰ ਦਈਏ।
ਪਰ ਮਾਂ ਨੂੰ ਵੇਖ ਕੇ ਕੋਈ ਜੱਜ ਨਹੀਂ ਕਰ ਸਕਦਾ ਕਿ ਇਹ ਫਰੋਡ ਹੈਗੇ ਸਿਰੇ ਦੇ।
ਬਿਲਕੁਲ ਸਹੀ ਗੱਲ, ਮੇਰੇ ਮੂੰਹ ਦੀ ਗੱਲ ਫੜੀ ਜੇ। ਮਾਂ ਨੂੰ ਵੇਖ ਕੇ ਤੇ ਬਿਲਕੁਲ ਹੀ ਨਹੀਂ, ਉਹ ਤੇ ਇੰਨੀ ਸੋਹਣੀਆਂ ਗੱਲਾਂ ਕਰਦੀ ਸੀ, ਮੈਂ ਕਹਿੰਦੀ ਕੀ ਹੋ ਗਿਆ।
ਕੁਝ ਸਮਝ ਨਹੀਂ ਆਂਦਾ। ਅਸੀਂ ਤਾਂ ਲੁੱਟੇ ਗਏ ਨਾ, ਸਾਡੀ ਤਾਂ ਰੋਜੀ ਰੋਟੀ ਉਹ ਦੁਕਾਨ। 21 ਲੱਖ ਰੁਪਇਆ ਦਿੱਤਾ, ਪੂਰਾ 21 ਲੱਖ ਰੁਪਇਆ ਗਿਣ ਕੇ।
ਅਸੀਂ ਤੇ ਆਪਣੀ ਦੁਕਾਨਾਂ ਵੇਚ ਕੇ ਫਿਰ ਦਿੱਤਾ ਪੈਸਾ।
ਕੁੜੀ ਦਾ ਗਹਿਣਾ ਗੱਟਾ ਤੱਕ ਖਾ ਗਏ ਆ।
ਕੀ ਕਰੇ ਕੁੜੀ ਦੇ ਮਾਪੇ।
ਜਿਹੜੀ ਭਾਜੀ ਹਰਮਨ ਕੁੜੀ ਹੈ ਨਾ, ਉਹ ਤੁਹਾਡੇ ਉੱਥੇ ਹੀ ਰਹਿੰਦੀ ਹੈ, ਅਮਰੀਕਾ 'ਚ ਹੀ ਹੈਗੀ ਹੈ। ਉਹਦਾ ਤਲਾਕ ਤਾਂ ਹੋ ਗਿਆ ਹੈ। ਸੁਣਨ 'ਚ ਤਾਂ ਸੇਵਕ ਕੋਲੋਂ ਇਹੀ ਆਇਆ ਵੈ ਕਿ ਉਹਨੂੰ 70 ਲੱਖ ਰੁਪਇਆ ਦੇਣਾ ਉਹਨੇ, ਤਦੇ ਇੱਥੋਂ ਪ੍ਰਾਪਰਟੀਆਂ ਵੇਚੀਆਂ ਨੇ।
ਅੱਛਾ।
ਪਰ ਨਵ ਨਾਲ ਤੁਹਾਡੀ ਬੇਟੀ ਨਾਲ ਸਾਡੀ ਗੱਲ ਹੋਈ ਸੀ, ਕਹਿੰਦੀ ਪੈਸਾ ਤਾਂ ਕਾਫੀ ਲੈ ਕੇ ਆਇਆ ਵੈ, ਪਰ ਉਹਨੇ ਇੱਥੇ ਜਮ੍ਹਾਂ ਕਰਾਇਆ ਵੈ। ਹੁਣ ਸਾਨੂੰ ਨਹੀਂ ਪਤਾ। ਵੇਖੋ ਭੈਣ ਜੀ, ਅਸੀਂ ਤੁਹਾਨੂੰ ਤੇ ਨਹੀਂ ਕੁਝ ਕਹਿੰਦੇ, ਨਾ ਹੀ ਸਾਡਾ ਹੱਕ ਹੈ ਤੁਹਾਨੂੰ ਕੁਝ ਕਹਿਣ ਦਾ, ਪਰ ਤੁਹਾਡੀ ਕੁੜੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜੋ ਜੋ ਇੱਥੋਂ ਕਮਾਈ ਚੋਰੀ ਕੱਢ ਕੇ ਲਿਆਇਆ ਨਾ, ਉਹ ਸਾਡੀ ਸਾਰਿਆਂ ਨੂੰ ਵਾਪਸ ਕਰ ਦੇਗੀ। ਉਹ ਕਹਿੰਦੀ ਮੈਂ ਉਹਦੀ ਕਮਾਈ ਨੂੰ ਹੱਥ ਵੀ ਨਹੀਂ ਲਾਣਾ ਹੈਗਾ। ਅੱਗੋਂ ਤੁਸੀਂ ਵੱਡੇ ਬੈਠੇ ਹੋਏ ਹੋ, ਉਹਦੇ ਸਿਆਣੇ ਹੋ, ਸਮਝਦਾਰ ਹੋ, ਬਾਹਰ ਦੀ ਦੀਨ ਦੁਨੀਆ ਤੁਸੀਂ ਸਾਡੇ ਤੋਂ ਜ਼ਿਆਦਾ ਵੇਖੀ ਹੈ। ਤੁਸੀਂ ਜਰਾ ਇਸ ਗੱਲੋਂ ਨਾ ਸਾਡਾ ਸਾਥ ਦੇਣਾ।
ਤੁਸੀਂ ਕੋਈ ਟੈਨਸ਼ਨ ਨਾ ਲਓ, ਸਾਨੂੰ ਜਿਸ ਗੱਲ ਦਾ ਵੀ ਸਾਨੂੰ ਪੂਰੀ ਕਹਾਣੀ ਦਾ ਪਤਾ ਚੱਲੇਗਾ ਨਾ, ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ। ਤੁਸੀਂ ਟੈਨਸ਼ਨ ਨਾ ਲੈਣੀ, ਲੇਕਿਨ ਸਜ਼ਾ ਉਹਨੂੰ ਜ਼ਰੂਰ ਦਿਵਾਉਣੀ ਜੀ।
ਬਿਲਕੁਲ ਬਿਲਕੁਲ।
ਮੈਨੂੰ ਨਾ ਇੰਨਾ ਅੰਦਰੋਂ ਫੀਲ ਹੋ ਰਿਹਾ ਨਾ ਕਿ ਤਿੰਨ ਤਿੰਨ ਜ਼ਿੰਦਗੀਆਂ ਖਰਾਬ ਕੀਤੀਆਂ ਸਾਡੀਆਂ ਕੁੜੀਆਂ, ਤੁਹਾਡੀਆਂ ਕੁੜੀਆਂ, ਸਾਡੀਆਂ ਕੁੜੀਆਂ।
ਤੁਹਾਡੀ ਕੁੜੀ, ਸਾਡੀ ਕੁੜੀ, ਇੱਕ ਹੋਰ, ਉਹ ਸਾਰੇ ਸਾਂਝੀਆਂ ਕੁੜੀਆਂ ਹੁੰਦੀਆਂ ਉਹਨੇ।
ਓਏ ਹੋਏ।
ਉਹ ਜਿਹੜੀ ਹਰਮਨ ਹੈਗੀ ਜੇ, ਉਹਦੇ ਤੇ ਘਰਦਿਆਂ ਦੀ ਤੇ ਡੈਥ ਹੋ ਗਈ ਜੇ। ਉਹ ਤੇ ਵਿਚਾਰੀ ਕਿਸੇ ਪਾਸੇ ਜੋਗੀ ਨਹੀਂ ਰਹੀ।
ਹਾਏ ਭਗਵਾਨ।
ਨਾ ਉਹਨੂੰ ਪੈਸਾ ਮਿਲਿਆ ਜੇ, ਨਾ ਉਹ ਘਰ ਘਾੜਦੀ ਰਹੀ। ਅਸੀਂ ਤੇ ਸਾਰਿਆਂ ਨੇ ਰਲ ਕੇ ਫੈਸਲਾ ਲਿੱਤਾ ਉਹਨੂੰ।
ਅਸੀਂ ਉਹ ਕੁੜੀ ਨੂੰ ਇਨਸਾਫ ਦਵਾਵਾਂਗੇ ਆਪਾਂ।
ਅਸੀਂ ਤੇ ਫੈਸਲਾ ਲੈ ਲਿਆ ਕਿ ਚਲੋ ਜਦ ਤੱਕ ਉਹਦਾ ਕੋਈ ਬਸੇਰਾ ਨਹੀਂ ਹੁੰਦਾ, ਸਾਡੇ ਵੱਲ ਰਹਿ ਲੇਗੀ। ਵਿਚਾਰੀ ਦੀ 10 ਸਾਲ ਦੀ ਕੁੜੀ ਹੈ, ਕੌਣ ਜ਼ਿੰਮੇਵਾਰੀ ਪੂਰੀ ਕਰੇਗਾ? ਕਿੰਨੇ ਖਰਚੇ ਭੈਣ ਜੀ, ਇੱਥੇ ਆਪਣੇ ਨਹੀਂ ਪੂਰੇ ਪੈਂਦੇ, ਅਸੀਂ ਕਿਸੇ ਦੇ ਕਿੱਥੋਂ ਕਰਾਂਗੇ?
ਬਿਲਕੁਲ ਭੈਣ ਜੀ, ਦੱਸ।
ਭਾਜੀ, ਇਹ ਤੇ ਚੰਗੇ ਵੇਲੇ ਪਤਾ ਲੱਗ ਗਿਆ ਕਿ ਇਹ ਤੇ ਨੰਨਾ ਜਿਹਾ ਜਵਾਕ ਉਹਦੇ ਝੋਲੀ 'ਚ, ਜਿਹਦੇ 10 ਸਾਲ ਦਾ ਜਵਾਕ, ਉਹਦਾ ਕੀ ਬਣਿਆ ਹੋਊਗਾ? ਨਾ ਉਹਦਾ ਪਰਿਵਾਰ, ਨਾ ਉਹਦਾ ਜੀਵਨ ਸਾਥੀ ਬਣਿਆ ਉਹਦਾ ਦਾ।
ਚਲੋ ਤੁਸੀਂ ਤਾਂ ਆਪਣੇ ਘਰੋਂ ਸੌਖੇ ਹੋ, ਚੰਗੇ ਹੋ, ਮਹਾਰਾਜ ਦੀ ਕਿਰਪਾ ਨਾਲ ਪਰਦੇਸ 'ਚ ਸੈੱਟ ਗਏ ਹੋ। ਚਲੋ ਮੈਂ ਨਹੀਂ ਕਹਿੰਦੀ ਕਿ ਇੱਕ ਵਿਆਹ ਟੁੱਟਿਆ ਦੂਜਾ ਕਰਾਉਣਾ ਬੜਾ ਔਖਾ ਹੈ। ਤੁਸੀਂ ਤਾਂ ਆਪਣੀ ਧੀ ਝੱਟ ਸੈੱਟ ਕਰ ਲੋਗੇ। ਸਾਡੇ ਵਰਗੇ ਤਾਂ ਰੁੱਲ ਜਾਂਦੇ ਨੇ ਲੋਕ। ਸਾਡੇ ਵਰਗਿਆਂ ਦੀ ਬਰਾਦਰੀਆਂ 'ਚ ਝੱਟ ਹੀ ਉਂਗਲ ਚੁੱਕ ਦਿੰਦੇ, ਲੈ ਜੀ ਹੁਣ ਕੁੜੀ ਦਾ ਦੂਜੀ ਥਾਂ ਵਿਆਹ ਕਰਨ ਲੱਗੇ ਨੇ। ਬਾਹਰ ਵਾਲਿਆਂ ਨੂੰ ਕੌਣ ਪੁੱਛਦਾ ਜੇ? ਕਹਿੰਦੇ ਨਾ ਜਿਹਦੇ ਕੋਲ ਜਿੰਨੇ ਦੰਦ ਲੱਗੇ ਹੋਣ ਨਾ, ਉਨੀਆਂ ਹੀ ਉਹਦੀਆਂ ਵਾਹ ਵਾਹ ਹੋ ਜਾਂਦੀਆਂ ਨੇ।
ਉਨੀਆਂ ਹੀ ਗੱਲਾਂ ਹੁੰਦੀਆਂ। ਪਰ ਉਹ ਵਾਹਿਗੁਰੂ ਬੈਠਾ ਨਾ, ਬਸ ਉਹ ਇਨਸਾਫ ਕਰੇਗਾ।
ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਰਲ ਮਿਲ ਕੇ ਮਸਲਾ ਹੱਲ ਕਰੋ ਜੋ ਵੀ ਕਰਨਾ ਵਾ।
ਦੇਖੋ ਜੀ ਕੀ ਕਰਨਾ ਹੁਣ, ਮਸਲਾ ਤੇ ਹੱਲ ਕਰਨਾ ਹੀ ਪੈਣਾ ਹੈ।
ਕਰਨਾ ਹੀ ਪੈਣਾ ਕੁਛ।
ਹਾਂਜੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਬੜੀ ਜ਼ਰੂਰੀ।
ਹਾਂਜੀ, ਦੱਸੋ ਜੀ।
ਹਾਂਜੀ।
ਮਾਸੀ ਜੀ, ਕਰ ਦੇਵਾਂ ਗੱਲ?
ਕਰਦੇ ਪੁੱਤ, ਕਰਦੇ।
ਇਹ ਕਰ ਲਈ ਹੁੰਦੀ ਗੱਲ, ਦੱਸੋ ਕੀ ਗੱਲ ਹੈ ਜੀ?
ਹਾਂਜੀ, ਗੁੱਸਾ ਨਾ ਕਰਨਾ।
ਨਹੀਂ ਜੀ ਨਹੀਂ।
ਨਵ ਨੇ ਨਾ ਸਿਰਫ ਨਾ ਗੱਲ ਇੰਨੀ ਕੁ ਕੀਤੀ ਸੀ, ਜਦੋਂ ਇੱਥੇ ਆਣਾ ਸੀ ਸੇਵਕ ਦੇ ਨਾਲ, ਇਕੱਠੇ ਆਏ ਨਾ ਤਿੰਨੋਂ ਜਾਣੇ, ਤੇ ਨਵ ਉਸ ਦਿਨ ਦੀ ਆਈ ਨਹੀਂ।
ਹਾਂਜੀ। ਹੂੰ ਹੂੰ
ਹੁਣ ਤੁਸੀਂ ਦੱਸਣ ਦੇ ਉਦੋਂ ਦੀ ਬਿਮਾਰ ਹੈ, ਡਿਪਰੈਸ਼ਨ 'ਚ ਚਲ ਗਈ ਹੈ, ਤਦੇ ਹੀ ਨਹੀਂ ਆਈ।
ਬਿਮਾਰ, ਹਾਂਜੀ ਬਿਲਕੁਲ ਜੀ।
ਹਰਮਨ ਤੇ ਅਰਜਨ ਨੂੰ ਮਿਲ ਲਿਆ ਸੀ, ਬੋਲ ਬੁਲਾਵਾ ਵੀ ਹੋਇਆ, ਜੋ ਵੀ ਜਨਾਨੀ ਦਾ ਗੁੱਸਾ ਉਹਨੇ ਕੱਢਿਆ, ਉਹ ਵੀ ਵਿਚਾਰੀ ਧੱਕੇ 'ਚ ਲੱਗੀ ਹੋਈ ਹੈ।
ਹੂੰ ਹੂੰ।
ਚਲੋ ਮੇਰੀ ਬੇਟੀ ਨੇ ਵੀ ਕੱਢਿਆ। ਬਸ ਨਵ ਨੇ ਇੰਨੇ ਸ਼ਬਦ ਕਹੇ ਸੀ, ਜਿਹੜਾ ਇੱਕ ਅਕਾਊਂਟ ਹੈ ਨਾ ਕੋਈ ਬਾਹਰ ਦਾ, ਜਿਹਦੇ 'ਚ ਉਹਨੇ ਵੱਖਰਾ ਪੈਸਾ ਰੱਖਿਆ, ਉਹ ਕਹਿੰਦੀ ਮੇਰੇ ਮੰਮੀ ਪਾਪਾ ਦੇ ਹੱਥ 'ਚ ਹੈਗਾ ਵੈ, ਤੇ ਉਹਦੇ 'ਚ ਹੀ ਸਾਰਾ ਪੈਸਾ ਹੈਗਾ ਵੈ।
ਬਸ ਇੰਨਾ ਕੁ ਹੱਥ ਜੋੜ ਕੇ ਬੇਨਤੀ ਹੈ, ਸਾਡੇ ਜੋ ਜੋ ਵੀ ਬਣਦਾ ਨਾ ਹਿਸਾਬ ਕਿਤਾਬ ਤੁਸੀਂ ਕਲੀਅਰ ਕਰਾ ਦੇਣਾ। ਤੁਸੀਂ ਇਹੋ ਜਿਹੀ ਕਮਾਈਆਂ ਨੂੰ ਕੀ ਕਰੋਗੇ? ਤੁਹਾਨੂੰ ਤਾਂ ਰੱਬ ਨੇ ਫੇਰ ਬਹੁਤ ਦਿੱਤਾ ਹੋਇਆ ਵਾ। ਸਾਡੀ ਤੇ ਧੀ, ਮੈਂ ਕਹਿੰਦੀ ਇਸ ਨਰਕ ਚੋਂ ਨਿਕਲੀ, ਸਾਡੇ ਲਈ ਉਹ ਹੀ ਬਹੁਤ ਹੈ। ਪਰ ਤੁਹਾਨੂੰ ਪਤਾ ਹੈ ਨਾ, ਜੇ ਪੈਸਾ ਉਹਦੇ ਲਈ ਤਾਂ ਹੀ ਦਿੱਤਾ ਸੀ ਕਿ ਚੱਲ ਪਰਦੇਸਾਂ ਨੂੰ ਚੱਲ ਜਾਏਗੀ, ਸੈੱਟ ਹੋ ਜਾਏਗੀ, ਪਰ ਉਹ ਲੈ ਕੇ ਵੀ ਨਹੀਂ ਗਿਆ ਤੇ ਪੈਸਾ ਵੀ ਉਹਦੇ ਕੋਲ ਪਿਆ ਵਾ।
ਹੂੰ।
ਅਸੀਂ ਕੋਈ ਤੁਹਾਡੇ ਕੋਲ ਤੁਹਾਡਾ ਰੁਪਈਆ ਨਹੀਂ ਮੰਗਣ ਦੇ।
ਹੂੰ।
ਸਾਰੇ ਕਾਗਜ਼ ਪੱਤਰ ਉੱਥੇ ਲਿਖੇ ਪਏ ਹੋਏ ਨੇ, ਸਾਡੀ ਬੇਟੀ ਨੇ ਆਪ ਪੜ੍ਹੇ ਨੇ। ਜਦੋਂ ਵੀ ਤੁਹਾਨੂੰ, ਹਾਂਜੀ, ਨਵ ਨੇ ਕਿਹਾ।
ਅੱਛਾ, ਨਵ ਨੇ ਕਿਹਾ ਸੀ?
ਜਦੋਂ ਤੁਹਾਨੂੰ ਲੱਗੇਗਾ ਨਾ ਕਰਕੇ ਨਾ।
ਠੀਕ ਹੈ, ਅਸੀਂ ਆਪਣੀ ਬੇਟੀ ਨਾਲ ਗੱਲ ਕਰ ਲਾਂਗੇ।
ਹਾਂ।
ਹਾਂਜੀ।
ਬੇਟੀ ਜਿੱਦਾਂ ਕਹੇਗੀ ਨਾ
ਅਸੀਂ
ਹਾਂਜੀ, ਜਿੰਨੀ ਵੀ ਮਦਦ ਹੋ ਸਕੇ ਤੁਸੀਂ ਇਸ ਬੱਚੇ ਦੀ ਕਰਨੀ ਹੈ।
ਅਸੀਂ, ਦੇਖੋ ਜੀ ਤੁਸੀਂ ਭੈਣ ਜੀ ਕੋਈ ਟੈਨਸ਼ਨ ਨਹੀਂ ਲੈਣੀ। ਇੱਕ ਇੱਕ ਚੀਜ਼ ਜੋ ਵੀ ਸਾਡੀ ਬੇਟੀ ਸਾਨੂੰ ਕਹੇਗੀ ਨਾ, ਜਿਸ ਤਰ੍ਹਾਂ ਤੁਹਾਡੇ ਨਾਲ ਵਾਅਦਾ ਕੀਤਾ ਨਾ, ਉਹ ਵਾਅਦਾ ਤੁਹਾਡਾ ਜ਼ਰੂਰ ਪੂਰਾ ਹੋਏਗਾ।
ਹਾਂਜੀ, ਸਾਨੂੰ ਇੱਕ ਵਾਰੀ ਨਵ ਨਾਲ ਮਿਲਵਾਇਓ ਜ਼ਰੂਰ।
ਹਾਂ, ਜ਼ਰੂਰ
ਹਾਂ,
ਅਸੀਂ ਵੀ ਉਹ ਧੀ ਨੂੰ ਜ਼ਰੂਰ ਮਿਲਣਾ ਚਾਹਾਂਗੇ, ਜਿੰਨੇ ਇਹਨੇ
ਜ਼ਰੂਰ ਜ਼ਰੂਰ।
ਜ਼ਰੂਰ ਜ਼ਰੂਰ।
ਕਸ਼ਟ ਝੱਲੇ ਨੇ ਵਿਚਾਰੀ ਨੇ।
ਇਹਨੇ ਤੇ ਬੇਟਾ ਸਾਰਾ ਕੁਝ ਵੇਚ ਵੱਟ ਕੇ ਤੇ ਉਹਦੇ ਹੱਥ ਤੇ ਧਰਤਾ ਕਿ ਚਲੋ ਮੇਰੀ ਧੀ ਬਾਹਰ ਚਲ ਜੇ, ਖੁਸ਼ ਵਸੇਗੀ।
ਬੜੀ ਹਿੰਮਤ ਵਾਲੀ ਹੈ।
ਪਰ ਇਹੋ ਜਿਹੇ, ਹਾਂਜੀ
ਦੇਖੋ ਜੀ, ਹਰ ਮਾਂ ਪਿਓ ਇਸ ਤਰ੍ਹਾਂ ਹੀ ਚਾਹੁੰਦੇ ਕਿ ਸਾਡੇ ਬੱਚੇ ਖੁਸ਼ ਰਹਿਣ, ਲੇਕਿਨ ਅੱਗੋਂ ਇਹੋ ਜਿਹੇ ਗੰਦੇ ਬੰਦੇ ਵਰਗੇ
ਬਿਲਕੁਲ ਜੀ।
ਹਾਂਜੀ ਹਾਂਜੀ,
ਕੋਈ ਟੱਕਰ ਜਾਵੇ, ਬੰਦਾ ਕੀ ਕਰੇਗਾ ਫਿਰ? ਤਿੰਨ ਤਿੰਨ ਜ਼ਿੰਦਗੀਆਂ ਖਰਾਬ ਕੀਤੀਆਂ, ਮੈਨੂੰ ਤਾਂ ਸੋਚ ਕੇ ਵੀ ਹੈਰਾਨ ਹੁੰਦਾ ਪਿਆ ਮੈਂ।
ਉਹਨੂੰ ਤੇ ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ, ਇੱਕ ਵਾਰੀ ਉਹਨੂੰ ਹੋਸ਼ ਆ ਜੇ, ਉਹਦੀ ਮਾਂ ਨੂੰ ਵੀ ਤੇ ਉਹਨੂੰ ਵੀ।
ਬਿਲਕੁਲ ਮਾਸੀ ਜੀ, ਇਸ ਤਰ੍ਹਾਂ ਹੀ ਹੋਏਗਾ। ਬਹੁਤ ਹੀ ਗੁੱਸਾ ਹੈ।
ਮੈਂ ਕਿਹਾ ਜੀ ਨਿਊਜ਼ ਚੈਨਲ ਵਿੱਚ ਕਢਵਾ ਦੇਣਾ ਚਾਹੀਦਾ ਐਦਾਂ ਦੇ ਫਰੋਡ ਹੁੰਦੇ ਨੇ,
ਹਾਂ, ਇਹ ਗੱਲ ਬਹੁਤ ਵਧੀਆ ਜੀ, ਇਹ ਗੱਲ ਠੀਕ ਕਹੀ ਹੈ ਤੁਸੀਂ।
ਕਿਉਂਕਿ ਬਾਹਰ ਤੱਕ ਪਤਾ ਲੱਗਣਾ ਚਾਹੀਦਾ ਕਿ ਇਹ ਬੰਦਾ ਫਰੋਡ ਹੈ। ਜੇ ਕਿਤੇ ਕਿਤੇ ਕੀਤਾ ਹੋਏਗਾ ਨਾ ਕੋਈ ਹੋਰ ਵੀ ਫਰੋਡ, ਬਾਹਰ ਨਿਕਲ ਕੇ ਤੇ ਆ ਜਾਏਗਾ।
ਕੋਈ ਹੋਰ ਜ਼ਿੰਦਗੀ ਬਚ ਜਾਏਗੀ।
ਬਿਲਕੁਲ ਬਿਲਕੁਲ।
ਚਲੋ ਕਰ ਦਿੰਦੇ ਇਹ ਵੀ ਕੰਮ।
ਚਲੋ ਤੁਸੀਂ ਟੈਨਸ਼ਨ ਨਾ ਲਓ, ਅਗਲੇ ਭਲੇ ਮਾਨਸ ਲੋਕ ਹੈਗੇ ਨੇ, ਅਗਲਿਆਂ ਦੇ ਮਨ 'ਚ ਕੋਈ ਲਾਲਚ ਹੀ ਨਹੀਂ ਜੀ ਹੈਗਾ। ਤੁਹਾਡਾ ਜੋ ਵੀ ਮਿੱਟੀ ਸੁਆਹ ਹੋਇਆ ਨਾ, ਦੇਖਿਓ ਫੇਰ ਵਾਪਸ ਆਏ ਨਾ। ਧੀਆਂ ਦੀ ਜ਼ਿੰਦਗੀ ਉਹ ਹੱਸਦੀ ਖੇਡਦੀ ਤਾਂ ਨਹੀਂ ਅਸੀਂ ਵਾਪਸ ਲੈ ਸਕਦੇ, ਪਰ ਅੱਗੇ ਨਾਲੋਂ ਜਿਹੜਾ ਦੁੱਖ ਉਹਨੇ ਝੱਲਣਾ ਸੀ ਉਹ ਚੋਂ ਤਾਂ ਬਾਹਰ ਆ ਗਏ ਸਾਰੇ ਜਾਣੇ।
ਬਿਲਕੁਲ ਬਿਲਕੁਲ।
ਝਟਕਾ ਤਾਂ ਸਾਰਿਆਂ ਨੂੰ ਇੱਕੋ ਜਿਹਾ ਹੀ ਮਿਲਿਆ ਵਾ। ਬੈਠੋ ਭੈਣ ਜੀ, ਮੈਂ ਥੋੜੀ ਥੋੜੀ ਚਾਹ ਬਣਾਉਣੀ ਆ,
ਨਹੀਂ ਭੈਣ ਜੀ, ਨਹੀਂ ਭੈਣ ਜੀ, ਨਹੀਂ
ਨਹੀਂ ਭੈਣ ਜੀ ਨਹੀਂ,
ਮੰਨਿਆ ਕਰੋ।
ਨਹੀਂ।
ਦੇਖੋ ਜ਼ਿੰਦਗੀ ਨੂੰ ਜੀਣ ਵਾਸਤੇ ਨਾ ਰੋਟੀ ਤਾਂ ਖਾਣੀ ਪੈਂਦੀ ਹੈ।
ਕੋਈ ਮਨ ਨਹੀਂ ਜੀ ਕਰਦਾ।
ਤੁਸੀਂ ਕੱਲ ਦਾ ਕਹਿੰਦੇ ਕੁਛ ਨਹੀਂ ਖਾਧਾ ਪੀਤਾ, ਪਲੀਜ਼ ਬੈਠੋ।
ਹਾਂ, ਨਹੀਂ ਜਾਂਦਾ ਅੰਦਰ ਜਦੋਂ ਬੱਚਿਆਂ ਨਾਲ ਏਦਾਂ ਹੋਏ ਨਾ, ਨਹੀਂ ਜਾਂਦਾ ਸੱਚੀ।
ਕੋਈ ਗੱਲ ਨਹੀਂ,
ਹੁਣ ਤੁਸੀਂ ਇੱਕ ਹੋਰ ਜਿਹੜੀ ਗੱਲ ਦੱਸੀ, ਹਲੀ ਮੈਂ ਨਵ ਨੂੰ ਜਾ ਕੇ ਪੁੱਛਣਾ ਵਾ।
ਕੋਈ ਗੱਲ ਨਹੀਂ, ਜੇ ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗੇ ਕਰੇ। ਅਸੀਂ ਤੁਹਾਡੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਦੇ, ਸਾਨੂੰ ਤਾਂ ਨਵ ਨੇ ਜੋ ਕਿਹਾ ਸੀ ਤੁਹਾਡੇ ਅੱਗੇ ਗੱਲ ਰੱਖਤੀ।
ਹਾਂ ਹਾਂ, ਕੋਈ ਨਹੀਂ, ਅਸੀਂ ਨਵ ਨਾਲ ਗੱਲ ਕਰਨੇ ਆ ਕਿ ਕੀ ਗੱਲ ਕੀਤੀ ਸੀ ਤੇ ਅਸੀਂ ਫਿਰ ਕੁਝ ਹੱਲ ਕਰਨੇ ਆ ਇਹਦਾ।
ਠੀਕ ਹੈ, ਚਲੋ 2 ਮਿੰਟ ਬੈਠੋ, ਮੈਂ ਦੋ ਘੁੱਟ ਚਾਹ ਬਣਾਵਾਂ ਫਿਰ।
ਹਾਂਜੀ ਦਾਦੀ।
ਹਾਂ ਬੇਟਾ ਸਿਮਰਤ।
ਮੇਰੀ ਨਾਲ ਗੱਲ ਹੋਈ ਆ, ਤੁਹਾਨੂੰ ਪਤਾ ਤੇ ਹੈਗਾ ਇਹ ਜਿੱਦੀ ਬਹੁਤ ਜ਼ਿਆਦੇ ਆ। ਇਹ ਕਹਿੰਦੇ ਕਿ ਨਹੀਂ, ਮੈਂ ਨਹੀਂ ਉੱਧਰ ਜਾਣਾ, ਤੁਸੀਂ ਆਪ ਹੀ ਇੱਧਰ ਆ ਜਾਓ।
ਜਿੱਦੀ ਕੀ, ਇਹ ਬਹੁਤ ਜ਼ਿਆਦਾ ਢੀਠ ਹੀ ਤੇਰਾ ਘਰ ਵਾਲਾ। ਮੈਂ ਕਿਹਾ ਚੱਲ ਤੇਰੀ ਮਾਮੀ ਵਾਲੀ ਆ ਜੇ, ਤੇ ਪਰ ਉਹ ਕਹਿੰਦਾ ਨਹੀਂ ਦਾਦੀ ਤੁਸੀਂ ਪਿੰਡ ਆਓ। ਦੱਸ ਮੈਂ ਕਿੱਧਰ ਕਿੱਧਰ ਤੁਰੀ ਫਿਰਾਂ ਸਿਮਰਤ। ਪੁੱਤ ਇਹ ਤੇ ਮੇਰੀ ਗੱਲ ਹੀ ਨਹੀਂ ਸੁਣਦਾ, ਨਹੀਂ ਇੱਥੇ ਆਓ ਇੱਥੇ ਆਓ। ਤੇ ਉਹ ਵੇਖ ਉਹ ਵਿਚਾਰੇ ਕਿੱਥੋਂ ਪਰਦੇਸਾਂ ਚੋਂ ਆਏ ਆ ਅੰਜੂ ਵੱਲ, ਤੇ ਮੈਂ ਕਿਹਾ ਚੱਲ ਇੱਥੇ ਸਾਰੇ ਜਣੇ ਇਕੱਠੇ ਹੋਏ ਆ, ਤੇ ਇਹ ਸੁਣਦਾ ਹੀ ਨਹੀਂ ਮੇਰੀ ਗੱਲ।
ਦਾਦੀ, ਮੈਂ ਤੁਹਾਨੂੰ ਉਦਣ ਵੀ ਕਿਹਾ ਨਾ, ਇਹਨਾਂ ਦੀ ਜਿੱਦ ਅਗਾੜੀ ਕੋਈ ਨਹੀਂ ਚੱਲ ਸਕਦਾ, ਨਾ ਤੇ ਮੈਂ ਤੇ ਨਾ ਤੇ ਮੰਮੀ ਹੁਣੀ। ਇਸ ਕਰਕੇ ਨਾ ਤੁਸੀਂ ਏਦਾਂ ਕਰੋ, ਤੁਸੀਂ ਉਹਨਾਂ ਨੂੰ ਇੱਧਰ ਹੀ ਲੈ ਆਓ, ਅਬ ਮੈਂ ਚਾਹ ਪਾਣੀ ਦਾ ਕੋਈ ਇੰਤਜ਼ਾਮ ਕਰਦੀ ਹਾਂ।
ਚੱਲ ਪੁੱਤ, ਠੀਕ ਆ।
ਠੀਕ ਜੀ, ਓਕੇ।
ਓਹੋ ਸਿਮਰਤ, ਧਿਆਨ ਨਾਲ, ਕਿੱਥੇ ਚੱਲੀ ਆ?
ਰਹਿਣ ਦਿਓ, ਮੈਨੂੰ ਪਤਾ ਜਿੰਨੀ ਕੁ ਤੁਹਾਨੂੰ ਮੇਰੀ ਫਿਕਰ ਆ।
ਓਹੋ, ਇਹੋ ਜਿਹੀਆਂ ਗੱਲਾਂ ਨਾ ਕਰ। ਕਿਹੜੀ ਗੱਲ ਦਾ ਗੁੱਸਾ ਵਿਖਾਈ ਜਾਨੀ? ਬਹਿ ਜਾ ਇੱਥੇ, ਬਹਿ ਜਾ, ਨਾ ਤੁਰ ਫਿਰ ਕਿਤੇ।
ਕੋਈ ਨਾ, ਮੈਂ ਆਪਣਾ ਆਪ ਸਾਂਭ ਸਕਦੀ ਆ। ਤੇ ਮੈਨੂੰ ਡਾਕਟਰ ਨੇ ਕਿਹਾ ਵਾ ਕਿ ਥੋੜਾ ਜਿਹਾ ਤੁਰ ਫਿਰ, ਮੇਰੇ ਕੋਲ ਬੈਠਾ ਨਹੀਂ ਜਾਂਦਾ।
ਕੋਈ ਨਹੀਂ, ਤੁਰ ਫਿਰ ਲਈ, ਤੂੰ ਬਹਿ ਜਾ ਇੱਥੇ, ਆਰਾਮ ਕਰ।
ਮੈਨੂੰ ਤਾਂ ਤੁਹਾਡੀ ਨਹੀਂ ਸਮਝ ਆਉਂਦੀ। ਚੰਗਾ ਭਲਾ ਆਪਾਂ ਸ਼ਹਿਰ 'ਚ ਬੈਠੇ ਵੀ ਸੀ, ਲਾਗੋ ਜਾਗੋ ਕੋਈ ਨਰਸ ਵੇਖ ਤੇ ਜਾਂਦੀ, ਇੱਥੇ ਪਿੰਡ ਲਿਆ ਕੇ ਮੈਨੂੰ ਬਹਾਤਾ। ਨਾ ਇੱਥੇ ਨਰਸ ਦਾ ਪਤਾ ਲੱਗਦਾ, ਨਾ ਇੱਥੇ ਡਾਕਟਰ ਦਾ।
ਮੇਰੀ ਸੁਣ ਗੱਲ।
ਤਿੰਨ ਤਿੰਨ ਚਾਰ ਚਾਰ ਵਾਰੀ ਫੋਨ ਕਰਨਾ ਪੈਂਦਾ ਉਹਨਾਂ ਨੂੰ।
ਤਿੰਨ ਤਿੰਨ ਚਾਰ ਚਾਰ ਵਾਲੀ ਗੱਲ ਨਹੀਂ ਆ। ਡਾਕਟਰ ਸ਼ਹਿਰ ਦਾ ਹੋਵੇ ਚਾਹੇ ਪਿੰਡ ਦਾ ਹੋਵੇ, ਸਾਰੇ ਵਧੀਆ ਹੀ ਹੁੰਦੇ ਆ। ਪਿੰਡ ਦਾ ਡਾਕਟਰ ਵੀ ਵਧੀਆ। ਨਾਲੇ ਤੇਰਾ ਕੇਸ ਇੱਥੇ ਕਰਨਾ ਮੈਂ, ਹੋਰ ਕਿਤੇ ਨਹੀਂ ਕਰਾਉਣਾ। ਠੀਕ ਆ।
ਮੈਨੂੰ ਇਹ ਚੀਜ਼ਾਂ ਦਾ ਨਹੀਂ ਪਤਾ।
ਤੇ ਰਹੀ ਗੱਲ ਸ਼ਹਿਰ ਦੀ, ਸ਼ਹਿਰ ਮੈਂ ਜਾਣਾ ਨਹੀਂ। ਜਿੰਨਾ ਚਿਰ ਉੱਥੋਂ ਪਾਪਾ ਨਹੀਂ ਨਾ ਚਲੇ ਜਾਂਦੇ, ਓਨਾ ਚਿਰ ਮੈਂ ਇੱਥੇ ਰਹਿਣਾ ਈ। ਮੈਂ ਨਹੀਂ ਇੱਥੋਂ ਹਿੱਲਣਾ।
ਤੁਸੀਂ ਆਪਣੀ ਜਿੱਦ ਕਿਉਂ ਨਹੀਂ ਛੱਡਦੇ? ਕਿਉਂ ਦੇ ਜੀ ਇੱਕੋ ਗੱਲ ਨੂੰ? ਹੁਣ ਵੀ ਵੇਖ ਲਓ, ਆ ਤੁਹਾਡੀ ਜਿੱਦ ਹੀ ਆ ਨਾ। ਚੰਗਾ ਭਲਾ ਦਾਦੀ
ਤੂੰ ਮੇਰੀ ਗੱਲ ਸੁਣ, ਸਾਰੀਆਂ ਗੱਲਾਂ ਛੱਡ, ਬਹਿ ਪਹਿਲਾਂ ਆਰਾਮ ਕਰ, ਖਲੋਤੀ ਆ ਤੂੰ, ਬਹਿ ਜਾ। ਹਾਂ, ਹੁਣ ਦੱਸ।
ਚੰਗੀ ਭਲੀ ਨਾ ਦਾਦੀ ਨੂੰ ਉਹਨੇ ਫੇਰ ਫੋਨ ਕੀਤਾ ਸੀ, ਇੱਕੋ ਗੱਲ ਕਹੀ ਜਾਂਦੀ ਕਿ ਸੇਵਕ ਨੂੰ ਇੱਧਰ ਲੈ ਕੇ ਆ, ਇੱਧਰ ਲੈ ਕੇ ਆ। ਹੁਣ ਐਡੀ ਦੂਰੋਂ ਵਿਚਾਰੇ ਬਾਹਰੋਂ ਆਏ ਆ ਉਹ, ਤੇ ਨਾ ਉਹ ਤੇ ਹੋਟਲ 'ਚ ਪਈ ਆ, ਤੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ। ਜੇ ਉੱਧਰ ਗਏ ਹੀ ਆ ਤੇ ਆਪਾਂ ਨੂੰ ਸਗੋਂ ਚਾਹੀਦਾ ਉੱਧਰ ਜਾ ਕੇ ਗੱਲ ਕਰਨੀ।
ਵਾਹ ਤੇਰੇ, ਉਹ ਜੇ ਮੈਂ ਬਾਹਰ ਜਾ ਕੇ ਇਹਨਾਂ ਸਾਰਿਆਂ ਦਾ ਨਿਬੇੜਾ ਕਰ ਸਕਦਾ ਆ, ਸਾਰਿਆਂ ਨੂੰ ਇਹਨਾਂ ਦੇ ਇਹੋ ਦਲਦਲ ਦੇ ਵਿੱਚੋਂ ਕੱਢ ਸਕਦਾ ਆ, ਉਹ ਇੱਥੇ ਨਹੀਂ ਆ ਸਕਦੇ? ਇੱਥੇ ਬੁਲਾ ਲਾ, ਇੱਥੇ ਆ ਜਾਣਗੇ ਉਹ।
ਮੈਂ ਤੇ ਉਹਨਾਂ ਨੂੰ ਕਿਹਾ ਵਾ, ਦਾਦੀ ਨਾਲ ਮੇਰੀ ਗੱਲ ਹੋ ਚੁੱਕੀ ਆ। ਮੈਂ ਕਿਹਾ ਸੇਵਕ ਨੇ ਕਿਹਾ ਕਿ ਮੈਂ ਉੱਧਰ ਨਹੀਂ ਆਉਣਾ, ਤੁਸੀਂ ਆਪ ਹੀ ਇੱਧਰ ਆ ਜਾਓ। ਉਹਨਾਂ ਨੇ ਕਿਹਾ ਕਿ ਠੀਕ ਆ, ਅਸੀਂ ਆਪ ਹੀ ਇੱਧਰ ਆ ਜਾਂਦੇ ਹਾਂ।
ਬਸ ਫਿਰ ਇੱਥੇ ਆ ਲੈਂਦੇ ਉਹਨਾਂ ਨੂੰ, ਇੱਥੇ ਕਰ ਲੈਂਦੇ ਜਿਹੜੀ ਗੱਲਬਾਤ ਕਰਨੀ ਹੈ। ਤੇ ਹਾਂ, ਕੰਨ ਖੋਲ ਕੇ ਗੱਲ ਸੁਣ ਲਾ, ਸ਼ਹਿਰ ਨਹੀਂ ਮੈਂ ਜਾਣਾ ਜਿੰਨਾ ਚਿਰ ਪਾਪਾ ਨਹੀਂ ਉਹ ਜਾਂਦੇ ਉੱਥੋਂ। ਜਦੋਂ ਪਾਪਾ ਚਲ ਗਏ, ਉਦੋਂ ਘਰ ਖੜ ਜਾਣਾ ਈ ਮੈਂ। ਤੇ ਹਾਂ।
ਸੇਵਕ, ਤੁਹਾਨੂੰ ਕਿਉਂ ਨਹੀਂ ਸਮਝ ਲੱਗਦੀ? ਕਿਉਂ ਪਾਪਾ ਦੇ ਮਗਰ ਪਏ ਜੇ ਕਿ ਪਾਪਾ ਦੇ ਮੱਥੇ ਨਹੀਂ ਲੱਗਣਾ, ਉਹਨਾਂ ਦੇ ਨਾਲ ਗੱਲ ਨਹੀਂ ਕਰਨੀ?
ਤੂੰ ਮੇਰੀ ਗੱਲ ਸੁਣ, ਤੂੰ ਮੇਰੇ ਵੱਲ ਆ ਕਿ ਤੂੰ ਉਹਨਾਂ ਵੱਲ ਆ? ਜਾ ਜਾਣਾ ਤੂੰ ਵੀ ਚਲ ਜਾ, ਜਾ ਫਿਰ ਉਧਰ, ਛੱਡ ਦੋ ਮੈਨੂੰ ਕੱਲਿਆਂ ਨੂੰ। ਤੂੰ ਮੇਰੇ ਨਾਲ ਮੈਨੂੰ ਲੱਗਦਾ ਰਹਿਣਾ ਹੀ ਨਹੀਂ ਚਾਹੁੰਦੀ, ਤੂੰ ਪਾਪਾ ਵੱਲ ਰਹਿਣਾ ਚਾਹੁੰਦੀ ਉਧਰ। ਘਰ ਇਹ ਘਰ ਨਹੀਂ ਆ?
ਘਰ ਹੈ ਵਾ, ਘਰ ਜੀਆਂ ਨਾ ਹੁੰਦਾ ਵਾ, ਉਹ ਵੀ ਆਪਣੇ ਹੀ ਆ। ਤੁਹਾਨੂੰ ਕਿਉਂ ਏਦਾਂ ਲੱਗਦਾ ਵਾ?
ਮੈਂ ਨਹੀਂ ਆਪਣੇ ਸਮਝਦਾ ਉਹਨਾਂ ਨੂੰ, ਠੀਕ ਹੈ? ਮੇਰੇ ਵਾਸਤੇ ਉਹ ਪਰਾਏ ਆ।
ਸੇਵਕ, ਸਮਝਣ ਦੀ ਕੋਸ਼ਿਸ਼ ਕਰੋ, ਇਹ ਰਿਸ਼ਤੇਦਾਰੀਆਂ ਜਿੱਦਬਾਜ਼ੀਆਂ ਨਹੀਂ ਚੱਲਦੀਆਂ, ਝੁਕਣਾ ਵੀ ਪੈਂਦਾ ਵਾ। ਉਹ ਤੁਹਾਡੇ ਰਿਸ਼ਤੇ ਆ, ਉਹ ਵੀ ਖੂਨ ਦੇ, ਤੁਸੀਂ ਕਿੱਦਾਂ ਛੱਡ ਦੋਗੇ ਉਹਨਾਂ ਨੂੰ?
ਸਮਝਾ ਨਾ ਮੈਨੂੰ, ਮੇਰੇ ਸਮਝ ਚ ਗੱਲ ਕੋਈ ਨਹੀਂ ਪੈਣੀ।